Hello student, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਬਹੁਤ ਹੀ ਇੰਪੋਰਟੈਂਟ ਰਹਿਣ ਵਾਲਾ ਹੈ, ਜੋ ਬੱਚੇ ਹਨ 5th, 8th ਅਤੇ ਪਲੱਸ ਟੂ ਕਲਾਸ ਨਾਲ ਸੰਬੰਧਿਤ। ਤਾਂ ਇਸ ਤੋਂ ਪਹਿਲਾਂ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਹੇ ਹਨ, ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤਾਂ ਇਸ ਦੇ ਨਾਲ ਹੀ ਚੱਲਦੇ ਹਾਂ ਆਪਣੀ ਅੱਜ ਦੀ ਵੀਡੀਓ ਵੱਲ, ਜੋ ਕਿ ਬਹੁਤ ਹੀ ਇੰਪੋਰਟੈਂਟ ਰਹਿਣ ਵਾਲੀ ਹੈ। ਤਾਂ ਆਪਣੇ ਸਾਹਮਣੇ ਦਿੱਤਾ ਗਿਆ ਹੈ ਇੱਕ ਪ੍ਰੈਸ ਨੋਟ। ਇਸ ਵਿੱਚ ਆਪਾਂ ਕੀ ਆ, ਜੋ 5th, 8th ਅਤੇ ਪਲੱਸ ਟੂ ਦੇ ਬੱਚੇ ਹਨ, ਉਹਨਾਂ ਦੇ ਜੋ ਕਿ ਸਕੂਲ ਦੇ ਵਿੱਚ ਐਡਮਿਸ਼ਨ ਦੇ ਲੈਣ ਦੇ ਸੰਬੰਧੀ ਜੋ ਕਿ ਪ੍ਰੈਸ ਨੋਟ ਦਿੱਤਾ ਗਿਆ ਹੈ। ਤਾਂ ਦੇਖਦੇ ਹਾਂ ਇਸ ਵਿੱਚ ਪ੍ਰੈਸ ਨੋਟ ਵਿੱਚ ਕੀ ਦਿੱਤਾ ਗਿਆ ਹੈ। ਪੜ੍ਹਦੇ ਆਪਾਂ ਇਸ ਨੂੰ। ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਸੰਬੰਧਿਤ ਸਰਕਾਰੀ, ਏਡਿਡ, ਐਫੀਲੀਏਟਡ ਅਤੇ ਐਸੋਸੀਏਟਡ ਸਕੂਲ ਮੁਖੀਆਂ ਅਤੇ ਪੰਜਾਬ ਰਾਜ ਦੇ ਸਮੂਹ ਵਿਦਿਆਰਥੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਬੋਰਡ ਵੱਲੋਂ ਅਕਾਦਮਿਕ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਪੰਜਵੀਂ, ਅੱਠਵੀਂ ਅਤੇ ਬਾਰ੍ਹਵੀਂ ਸ਼੍ਰੇਣੀਆਂ ਲਈ ਸਕੂਲਾਂ ਵਿੱਚ ਦਾਖਲਾ ਲੈਣ ਵਾਲੇ ਰੈਗੂਲਰ ਵਿਦਿਆਰਥੀਆਂ ਵਾਸਤੇ ਦਾਖਲੇ ਦੀ ਅੰਤਿਮ ਮਿਤੀ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਰੱਖੀ ਗਈ ਹੈ। ਤਾਂ ਜੋ 5th, 8th ਅਤੇ ਪਲੱਸ ਟੂ ਕਲਾਸ ਦੇ ਜੋ ਬੱਚੇ ਹਨ, ਉਹਨਾਂ ਨੇ ਜੋ ਕਿ ਸਕੂਲ ਵਿੱਚ ਐਡਮਿਸ਼ਨ ਲੈਣੀ ਹੈਗੀ, ਤਾਂ ਜੋ ਉਹਨਾਂ ਦੀ ਐਡਮਿਸ਼ਨ ਦੇ ਲਈ ਜੋ ਕਿ ਲਾਸਟ ਡੇਟ ਰੱਖੀ ਗਈ ਹੈਗੀ ਐਡਮਿਸ਼ਨ ਦੀ, ਉਹ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਰੱਖੀ ਗਈ ਹੈ। ਇਹ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕੀ ਆ, ਫਿਕਸ ਕੀਤੀ ਗਈ ਹੈਗੀ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ, ਜੋ ਕਿ ਲਾਸਟ ਡੇਟ ਹੈ 5th, 8th ਅਤੇ ਪਲੱਸ ਟੂ ਦੇ ਬੱਚਿਆਂ ਲਈ ਸਕੂਲ ਵਿੱਚ ਦਾਖਲਾ ਲੈਣ ਲਈ, ਜੋ ਕਿ ਰੈਗੂਲਰ ਵਿਦਿਆਰਥੀ ਆ ਉਹਨਾਂ ਵਾਸਤੇ। ਤਾਂ ਆਪਣੀ ਜੋ ਕਿ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਆਪਣੀ ਜੋ ਕਿ ਐਡਮਿਸ਼ਨ ਆ ਸਕੂਲ ਵਿੱਚ ਤੁਸੀਂ ਕਰਵਾ ਸਕਦੇ ਹੋਗੇ। ਤਾਂ ਇਸ ਦੇ ਨਾਲ ਹੀ ਆਪਣਾ ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਏ। ਇਸ ਦੇ ਨਾਲ ਹੀ stay blessed, keep smiling and keep growing. Thank you.